ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪਟਿਆਲਾ ਦਿਹਾਤੀ ਹਲਕੇ ਦੇ ਲੋਕਾਂ ਦੇ ਨਾਲ ਲੋਹੜੀ ਦੇ ਤਿਉਹਾਰ ਦੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ। ਇਸ ਮੌਕੇ ਉਹਨਾਂ ਪੰਜਾਬ ਸਰਕਾਰ ਵੱਲੋਂ ਸਿਹਤ ਦੇ ਖੇਤਰ ਵਿੱਚ ਕੀਤੇ ਜਾ ਰਹੇ ਕੰਮ ਗਿਣਵਾਏ। ਇਸ ਮੌਕੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਸਿਹਤ ਦੇ ਖੇਤਰ ਨੂੰ ਖਾਸ ਤਰਜੀਹ ਦੇ ਰਹੀ ਹੈ। ਡਾਕਟਰ ਬਲਬੀਰ ਸਿੰਘ ਨੇ ਸੂਬੇ ਦੇ ਹਰ ਪਰਿਵਾਰ ਨੂੰ ਮਿਆਰੀ ਅਤੇ ਨਕਦੀ ਰਹਿਤ ਸਿਹਤ ਸੇਵਾਵਾਂ ਤੱਕ ਪਹੁੰਚ ਪ੍ਰਦਾਨ ਕਰਨ ਸੰਬੰਧੀ ਪੰਜਾਬ ਸਰਕਾਰ ਦੀ ਦ੍ਰਿੜ ਵਚਨਬੱਧਤਾ ਨੂੰ ਦੁਹਰਾਇਆ। MMSY ਤਹਿਤ ਪ੍ਰਤੀ ਪਰਿਵਾਰ 10 ਲੱਖ ਰੁਪਏ ਦਾ ਸਿਹਤ ਬੀਮਾ ਕਵਰ ਪ੍ਰਦਾਨ ਕੀਤਾ ਜਾ ਰਿਹਾ ਹੈ, ਜਿਸ ਦਾ ਉਦੇਸ਼ ਆਮ ਆਦਮੀ ਦੇ ਮੋਢਿਆਂ ਤੋਂ ਡਾਕਟਰੀ ਇਲਾਜ ਦੇ ਵਿੱਤੀ ਬੋਝ ਨੂੰ ਦੂਰ ਕਰਨਾ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੀ ਨਵੀਂ ਸਿਹਤ ਯੋਜਨਾ, ਮੁੱਖ ਮੰਤਰੀ ਸਿਹਤ ਯੋਜਨਾ, ਸੂਬੇ ਦੇ ਪਰਿਵਾਰਾਂ ਲਈ ਸਿਹਤ ਸੁਰੱਖਿਆ ਦਾ ਵੱਡਾ ਕਦਮ ਹੈ। ਇਸ ਨਾਲ ਸੂਬੇ ਦੇ ਲੋਕਾਂ ਨੂੰ ਹਰ ਸਾਲ 10 ਲੱਖ ਰੁਪਏ ਤੱਕ ਕੈਸ਼ਲੈਸ ਇਲਾਜ ਮਿਲੇਗਾ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਲੋਕਾਂ ਦੇ ਹਿੱਤ ਨੂੰ ਧਿਆਨ ਵਿੱਚ ਰੱਖ ਕੇ ਇਹ ਮਹੱਤਵਪੂਰਨ ਫੈਸਲਾ ਕੀਤਾ ਹੈ। ਇਸ ਦਾ ਲਾਭ ਹਰ ਪਰਿਵਾਰ ਨੂੰ ਮਿਲੇਗਾ ਤੇ ਇਸ ਲਈ ਸਿਰਫ ਆਧਾਰ ਕਾਰਡ ਜਾਂ ਵੋਟਰ ਆਈਡੀ ਵਰਗੀ ਪਛਾਣ ਜ਼ਰੂਰੀ ਹੋਵੇਗੀ।
ਜਵਾਨ ਬੱਚੇ ਬੱਚਿਆਂ ਨੂੰ ਤੇ ਇਹਨਾਂ ਨੂੰ ਸਾਰਿਆਂ ਨੂੰ ਜਿਹੜੀਆਂ ਹੈਗੀਆਂ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਖੁਸ਼ੀਆਂ ਖੇੜੇ ਬਖਸ਼ੇ, ਤੁਹਾਡੇ ਘਰਾਂ ਦੇ ਵਿੱਚ ਰੌਣਕ ਖੁਸ਼ੀਆਂ ਖੇੜੇ ਰਹਿਣ, ਚਾਹੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਬੜਾ ਖੁਸ਼ੀਆਂ ਦਾ ਮੌਕਾ ਹੈ ਤੇ ਤੁਹਾਨੂੰ ਮੈਂ ਇਸ ਗੱਲ ਦੀ ਵੀ ਵਧਾਈ ਦਿੰਦਾ ਕਿ ਤੁਸੀਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ 100% ਤੇ ਬਲਾਕ ਸੰਮਤੀ 'ਚ 2/3 ਜਿਹੜੀ ਮੈਜੋਰਟੀ ਜਿੱਤ ਕੇ ਤੁਸੀਂ ਆਏ ਹੋ। ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਉਸ ਚੀਜ਼ ਦੀਆਂ ਵੀ ਵਧਾਈਆਂ ਔਰ ਆਪਾਂ ਖੁਸ਼ੀਆਂ ਵੀ ਮਨਾਉਣੀਆਂ। ਔਰ ਇਹਦੇ ਨਾਲ ਨਾਲ ਸਭ ਤੋਂ ਪਹਿਲਾਂ ਜਿਹੜਾ ਮੇਰਾ ਮਹਿਕਮਾ ਹੈ, ਸਿਹਤ ਸਭ ਦੀ ਜ਼ਰੂਰੀ ਹੈ। ਤੋ ਇਸ ਕਰਕੇ ਮੇਰੀ ਕੋਸ਼ਿਸ਼ ਹੈ ਵੀ ਜਿਹੜਾ ਆਉਣ ਵਾਲਾ ਸਾਲ ਹੈ, ਇਹਦੇ ਵਿੱਚ ਤੁਹਾਡੇ ਸਾਰਿਆਂ ਦੇ, ਤੁਹਾਡੇ ਨਗਰ ਨੂੰ ਸਾਰਿਆਂ ਨੂੰ ਤੁਸੀਂ ਕਹਿ ਸਕਦੇ ਹੋ ਵੀ ਅਗਲੇ 3 ਮਹੀਨੇ ਦੇ ਵਿੱਚ ਵਿੱਚ ਸਾਰਿਆਂ ਦੀ ਜੇਬ ਦੇ ਵਿੱਚ 10 ਲੱਖ ਬੀਮੇ ਦਾ ਕਾਰਡ ਹੋਊਗਾ ਜੀ। ਬਹੁਤ ਬਹੁਤ ਧੰਨਵਾਦ ਰਵਿੰਦਰ ਜੀ। ਇਹਦੇ ਨਾਲ ਨਾਲ ਮੇਰੀ ਕੋਸ਼ਿਸ਼ ਹੈ ਕਿ ਸਾਰੇ ਇਹ ਜਿਹੜਾ, ਕਿਉਂਕਿ ਸਿਹਤ ਮੰਤਰੀ ਦੀ ਕਨਸਟੀਚੁਐਂਸੀ ਵੀ ਆ, ਤੁਸੀਂ ਮੈਨੂੰ MLA ਬਣਾਇਆ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਇਹ ਮਾਣ ਦਿੱਤਾ। ਅਸੀਂ ਪਿੰਡ ਕਲੀਨਿਕ ਬਣਾਉਣ ਜਾ ਰਹੇ ਹਾਂ ਤੇ ਉਹਦੀ ਸ਼ੁਰੂਆਤ ਵੀ ਪਟਿਆਲੇ ਤੋਂ ਕਰਾਂਗੇ ਕਿ ਸਾਰੇ ਪਿੰਡਾਂ ਦੇ ਵਿੱਚ ਪਿੰਡ ਕਲੀਨਿਕ ਬਣੇਗਾ। ਤੁਸੀਂ ਇੱਕ ਬਹੁਤ ਵਧੀਆ ਇੱਕ ਸਾਫ਼ ਸੁਥਰਾ ਕਮਰਾ, ਉਹਦੀ ਜੇ ਕੋਈ ਥੋੜੀ ਮੋਟੀ ਰਿਪੇਅਰ ਚਾਹੀਦੀ ਹੋਏਗੀ ਉਹ ਵੀ ਕਰਾ ਦਾਂਗੇ। ਨਾਲ ਵਾਸ਼ਰੂਮ ਹੋਣਾ ਜ਼ਰੂਰੀ ਹੈ, ਪੇਸ਼ੈਂਟ ਆਂਦਾ ਕੋਈ ਟੈਸਟ ਕਰਨਾ ਹੋਰ, ਸਾਰਾ ਸਾਫ਼ ਸੁਥਰਾ ਕਮਰਾ ਤਿਆਰ ਕਰਾ ਲਓ ਇੱਕ, ਤੇ ਉੱਥੇ ਮੈਡੀਕਲ ਸਟਾਫ ਆਏਗਾ, ਦਵਾਈਆਂ ਸਾਰੀਆਂ ਮਿਲਣਗੀਆਂ, ਟੈਸਟ ਹੋਣਗੇ ਉਹਨਾਂ ਪਿੰਡਾਂ ਦੇ ਵਿੱਚ।
ਇਹਦੇ ਨਾਲ ਨਾਲ ਜਿਹੜੇ ਪਿੰਡਾਂ ਦੇ ਵਿੱਚ ਖਾਸ ਤੌਰ ਤੇ ਉਚੇਚੇ ਤੌਰ ਤੇ ਤੁਹਾਨੂੰ ਦਿੱਕਤ ਆਉਂਦੀ ਹੈ ਕਿ ਜੇ ਕੋਈ ਬੰਦਾ ਬਿਮਾਰ ਹੋਏਗਾ, ਤੁਸੀਂ ਉਹਨੂੰ ਸਕੂਟਰ, ਮੋਟਰਸਾਈਕਲ ਤੇ ਗੱਡੀ 'ਚ ਬਿਠਾ ਕੇ ਸ਼ਹਿਰ ਲੈ ਜਾਓਗੇ। ਤੇ ਜਿਹੜੇ ਤੁਹਾਡੇ ਪਿੰਡ ਦੇ ਵਿੱਚ ਲਵੇਰਾ ਪਸ਼ੂ, ਖਾਸ ਕਰਕੇ ਜਿਹੜੇ ਪਸ਼ੂ ਵੀ ਹੁੰਦੇ ਆ, ਉਹ ਵੀ ਇੱਕ ਤਰ੍ਹਾਂ ਦਾ ਜਿਹੜੇ ਤੁਹਾਡੇ ਪਰਿਵਾਰ ਦੀ ਪਰਵਰਿਸ਼ ਕਰਦੇ ਆ ਜੀ। ਤੁਸੀਂ ਬੱਚਿਆਂ ਨੂੰ ਜੇ ਦੁੱਧ ਮਿਲੇਗਾ ਤਾਂ ਉਹਨਾਂ ਦੀ ਸਿਹਤ ਠੀਕ ਹੋਏਗੀ, ਪਰਿਵਾਰ ਨੇ ਵੀ ਚਾਹ ਪੀਣੀ ਆ। ਮਿਲਕ ਜਿਹੜਾ ਹੈਗਾ ਆਪਣੇ ਨਿਊਟ੍ਰੀਸ਼ਨ ਦਾ ਬਹੁਤ ਇੰਪੋਰਟੈਂਟ ਪਾਰਟ ਹੈ ਤੇ ਉਹਨਾਂ ਦੀ ਦੇਖਭਾਲ ਲਈ ਵੀ ਆ ਪਿੱਛੇ ਖੜੀਆਂ ਗੱਡੀਆਂ ਖੜੀਆਂ ਜੀ, ਇਹ ਵੀ ਮੈਂ ਹਫ਼ਤੇ 10 ਦਿਨ ਦੇ ਵਿੱਚ ਇੱਕ ਸੇਵਾ ਸ਼ੁਰੂ ਕਰਾਂਗਾ। ਹਰ ਪਿੰਡ ਦੇ ਵਿੱਚ ਪਸ਼ੂਆਂ ਦਾ ਡਾਕਟਰ, ਫਾਰਮਾਸਿਸਟ, ਇੱਕ ਟੀਮ ਉੱਥੇ ਐਂਬੂਲੈਂਸ ਆਇਆ ਕਰੇਗੀ, ਪੁੱਛੇਗੀ ਜਿਹਦਾ ਕੋਈ ਪਸ਼ੂ ਬਿਮਾਰ ਢਿੱਲਾ ਮੱਠਾ ਹੋਏਗਾ, ਪਸ਼ੂਆਂ ਦਾ ਇਲਾਜ ਵੀ ਹੋਏਗਾ ਜੀ ਬੰਦਿਆਂ ਦੇ ਨਾਲ ਨਾਲ। ਇਹਦੇ ਨਾਲ ਨਾਲ ਹਰ ਪਿੰਡ ਦੇ ਵਿੱਚ ਜਿੰਨੇ ਵੀ ਸਕੂਲ ਆ, ਉਹਨਾਂ ਦੀ ਮੈਂ ਲਿਸਟ ਬਣਾ ਲਈ ਆ। ਤੁਸੀਂ ਵੀ ਉਹਦੇ 'ਚ ਇੰਟਰਸਟ ਲਓ, ਕਿਉਂਕਿ ਜਿਸ ਤਰ੍ਹਾਂ ਤੁਸੀਂ ਆਪਣੇ ਬੱਚਿਆਂ ਵਾਸਤੇ ਬਹੁਤ ਕੁਝ ਕਰਦੇ ਹੋ, ਤੁਹਾਡੀ ਕੋਸ਼ਿਸ਼ ਹੁੰਦੀ ਆ ਕਿ ਬੱਚਿਆਂ ਵਾਸਤੇ ਘਰ ਵੀ ਜੋੜ ਜਾਈਏ, ਬੈਂਕ ਵਿੱਚ ਵੀ ਚਾਰ ਪੈਸੇ ਛੱਡ ਜਾਈਏ ਉਹਨਾਂ ਵਾਸਤੇ, ਕੋਈ ਜ਼ਮੀਨ ਜਾਇਦਾਦ। ਹਰ ਬੰਦਾ ਕੋਸ਼ਿਸ਼ ਕਰਦਾ ਕਿ ਮੇਰੇ ਬੱਚੇ ਨੂੰ ਨੌਕਰੀ ਲਵਾ ਦਿਓ, ਕਿਤੇ ਕੰਮ ਤੇ ਲਵਾ ਦਿਓ, ਕੋਈ ਕੰਮ ਸ਼ੁਰੂ ਕਰਾ ਦਿਓ। ਇਹਦੇ ਨਾਲ ਨਾਲ ਉਸ ਬੱਚੇ ਨੂੰ ਪਿੰਡ ਦੇ ਵਿੱਚ ਪਾਣੀ ਸਾਫ਼ ਹੋਵੇ, ਹਵਾ ਸਾਫ਼ ਹੋਵੇ, ਹਵਾ 'ਚ ਆਕਸੀਜਨ ਹੋਵੇ, ਤੇ ਉਹ ਤੁਸੀਂ ਆਪਣੇ ਪਿੰਡ ਦੀ ਸਾਰਿਆਂ ਨੇ ਪਲਾਨ ਬਣਾ ਕੇ ਮੈਨੂੰ ਦੇਣੀ ਆ ਕਿ ਜਿਹੜਾ ਪਿੰਡ ਦਾ ਟੋਭਾ ਹੈ, ਜਿਵੇਂ ਸਿਉਣੇ ਵਾਲੇ ਸਰਪੰਚ ਸਾਹਿਬ ਮੈਨੂੰ ਹੁਣੇ ਮਿਲੇ ਸੀ, ਜਿਸ ਤਰ੍ਹਾਂ ਸਿਉਣੇ ਵਿੱਚ ਹੈ, ਅਨੰਦਪੁਰ ਕੇਸ਼ੋ ਵਿੱਚ ਬਣਾਇਆ, ਸਾਰੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਟੋਭੇ ਸਾਫ਼ ਬਣਾ ਕੇ ਜਿਹਦੇ ਵਿੱਚ ਕਿਸੇ ਪਾਸੇ ਪਿੰਡ ਦੇ ਆਸੇ-ਪਾਸੇ ਗੰਦਗੀ ਨਾ ਹੋਵੇ, ਟੋਭੇ ਦਾ ਪਾਣੀ ਸੜਕਾਂ ਤੇ ਨਾ ਆਵੇ, ਤੇ ਉਹਨੂੰ ਸਾਫ਼ ਕਰਕੇ ਵਾਹੀਯੋਗ ਕਰਕੇ, ਤੇ ਇੱਕ ਪਿੰਡ ਦੇ ਵਿੱਚ ਜਗ੍ਹਾ ਲੱਭੋ 1.5-2 ਏਕੜ, ਜਿੱਥੇ ਆਪਾਂ ਜੰਗਲ ਲਾਣਾ, ਜਿੱਥੇ ਤੁਸੀਂ ਜਾ ਕੇ ਸੈਰ ਵੀ ਕਰ ਸਕੋ, ਪੰਛੀ ਵੀ ਰਹਿਣ। ਝਿੜੀਆਂ ਕਹਿੰਦੇ ਹੁੰਦੇ ਸੀ ਪਹਿਲਾਂ, ਝਿੜੀਆਂ ਹੁੰਦੀਆਂ ਸੀ। ਇੱਕ ਦੁਬਾਰਾ ਝਿੜੀ ਲੈ ਕੇ ਆਣੀ ਹੈ ਜਿਹਦੇ ਨਾਲ ਪੰਛੀ ਆਣਗੇ, ਉਹ ਤੁਹਾਡੀਆਂ ਚਿੱਟੀਆਂ ਸੁੰਡੀਆਂ, ਲਾਲ ਭੁੰਡੀਆਂ ਸੁੰਡੀਆਂ ਸਾਰੀਆਂ ਖਾ ਜਾਂਦੇ ਆ ਜੀ ਉਹ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ, ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।